ਸਵਾਗਤ ਕਰਦੇ ਹਾਂ ਆਪਣੇ YouTube channel ਦੇ ਵਿੱਚ ਤੇ ਤੁਹਾਨੂੰ ਇੱਥੋਂ ਦਾ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਪਿੰਡਾਂ ਤੋਂ ਔਰ ਮਰੀਜ਼ ਆਏ ਹੋਏ ਨੇ ਔਰ ਕੈਂਪ ਚੱਲ ਰਿਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਜ਼ਮਵਾਲਾ ਵਿਖੇ।
ਵੀਹ ਪੱਚੀ ਮਿੰਟ ਬਾਅਦ। ਤੇ ਚਾਹ ਦਾ ਲੰਗਰ ਨਾਲ ਚੱਲ ਰਿਹਾ ਜੀ, ਚਾਹ ਦਾ ਲੰਗਰ ਛਕਦੇ ਜਾਣਾ, ਗੁਰੂ ਕਾ ਲੰਗਰ ਵੀ ਤਿਆਰ ਹੋ ਰਿਹਾ ਜੀ। ਪੰਦਰਾਂ ਵੀਹ ਮਿੰਟ ਤੱਕ ਗੁਰੂ ਕਾ ਲੰਗਰ ਇੱਥੇ ਆਰੰਭ ਹੋ ਜਾਏਗਾ, ਸੋ ਵੀ ਨਾਲ ਛਕਣਾ ਜੀ। ਧੰਨਵਾਦ।
ਔਰ ਆਪਣੇ ਨਾਲ ਜਿਹੜਾ ਹੈ ਸੰਸਥਾ ਦੇ ਮੀਤ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਵਿਪਨ ਜੀ ਆਪਣੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਦਾ ਇਹ ਅੱਖਾਂ ਦਾ ਫ੍ਰੀ ਜਾਂਚ ਆਪ੍ਰੇਸ਼ਨ ਕੈਂਪ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁੱਖ ਟਰੱਸਟੀ ਡਾਕਟਰ ਐਸ ਪੀ ਸਿੰਘ ਜੀ ਓਬਰਾਏ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਸਾਡੇ ਕੌਮੀ ਪ੍ਰਧਾਨ ਜੱਸਾ ਸਿੰਘ ਜੀ ਸੰਧੂ ਤੇ ਸਿਹਤ ਸੇਵਾਵਾਂ ਦੇ ਡਾਇਰੈਕਟਰ ਆਰ ਐਸ ਅਟਵਾਲ ਜੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜੋ ਪਿੰਡ ਆਜ਼ਮਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਅੱਖਾਂ ਦਾ ਫ੍ਰੀ ਜਾਂਚ ਆਪ੍ਰੇਸ਼ਨ ਕੈਂਪ ਲਾਇਆ ਗਿਆ ਹੈ। ਇਹ ਕੈਂਪ ਅ, ਜੋ ਸਾਡੇ ਇੱਥੋਂ ਪਿੰਡ ਦੇ ਨੇ ਮਨਦੀਪ ਜੀ ਤੇ ਜ- ਜਗਸੀਰ ਸੀ, ਉਹਨਾਂ ਨੇ ਆਪਣੀ ਮਾਤਾ ਲਖਵਿੰਦਰ ਕੌਰ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ। ਪ੍ਰਧਾਨ ਜੀ ਆਜੋ। ਸੋ ਇਹ ਅੱਖਾਂ ਦਾ ਫ੍ਰੀ ਜਾਂਚ ਆਪਰੇਸ਼ਨ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਜ਼ਮਵਾਲਾ ਵਿਖੇ ਚੱਲ ਰਿਹਾ ਹੈ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਔਰ ਇਸ ਕੈਂਪ ਦੇ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਔਰ ਜਿਹੜੇ ਮਰੀਜ਼ ਆਪਰੇਸ਼ਨ ਵਾਸਤੇ ਪਾਏ ਗਏ, ਉਹਨਾਂ ਦੇ ਜਿਹੜੇ ਆਪਰੇਸ਼ਨ ਹੈ ਉਹ ਵੀ ਟਰਸਟ ਵੱਲੋਂ ਆਪਣੇ ਖਰਚੇ ਤੇ ਏਕਜੋਤ ਆਈ ਹਸਪੀਟਲ ਅਬੋਹਰ ਵਿਖੇ ਕਰਵਾਏ ਜਾਣਗੇ। ਸੋ ਅ, ਅਸੀਂ ਡਾਕਟਰ ਐਸ ਪੀ ਸਿੰਘ ਜੀ ਓਬਰਾਏ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਦੇ ਪਰਿਵਾਰ ਦੇ ਅਸੀਂ ਨਾਲ ਮੈਂਬਰ ਹਾਂ। ਤੇ ਸਾਡੇ ਅੱਜ ਦੀ ਜਿਹੜਾ ਅ, ਕੈਂਪ ਚੱਲ ਰਿਹਾ ਹੈ, ਜ਼ਿਲ੍ਹਾ ਫਾਜ਼ਿਲਕਾ ਇਕਾਈ ਟੀਮ ਮਹਿੰਦਰ ਸਰਸਵਾ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਸਾਡੇ ਮੈਂਬਰ ਸਾਰੇ ਪਹੁੰਚੇ ਹੋਏ ਹੈ। ਔਰ ਇੱਥੋਂ ਜਿਹੜੇ ਪਿੰਡ ਦੇ ਹੈ, ਨਾਲ ਸ਼ਹੀਦ ਭਗਤ ਸਿੰਘ ਕਲੱਬ ਪਿੰਡ ਆਜ਼ਮਵਾਲਾ, ਰੋਸ਼ਨ ਸਮਾਜ ਭਲਾਈ ਵੈਲਫੇਅਰ ਸੁਸਾਇਟੀ ਤੇ ਪਿੰਡ ਆਜ਼ਮਵਾਲਾ ਦੀ ਗ੍ਰਾਮ ਪੰਚਾਇਤ ਵੱਲੋਂ ਵੀ ਬਹੁਤ ਸਹਿਯੋਗ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਹੀ ਰਹੇ ਹੋ ਕਿ ਲੋਕਾਂ ਦਾ ਕਿੰਨਾ ਉਤਸ਼ਾਹ ਹੈ ਤੇ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਆਸ ਬੇਨਤੀ ਵੀ ਕਰਾਂਗੇ ਡਾਕਟਰ ਐਸ ਪੀ ਸਿੰਘ ਨੂੰ, ਓਬਰਾਏ ਸਾਹਿਬ ਚੜ੍ਹਦੀ ਕਲਾ ਰੱਖਣ। ਉਹਨਾਂ ਵੱਲੋਂ ਜਿਹੜੇ ਸਮਾਜ ਭਲਾਈ ਦੇ ਕਾਰਜ ਚੱਲ ਰਹੇ ਹੈ, ਇਸ ਕੈਂਪ ਤੋਂ ਇਲਾਵਾ ਸਿਲਾਈ ਸੈਂਟਰ ਚੱਲਦੇ ਆ ਜੀ, ਛੱਬੀ ਸਤਾਈ ਤਰ੍ਹਾਂ ਦੀਆਂ ਹੋਰ ਵੀ ਸੇਵਾਵਾਂ ਚੱਲ ਰਹੀਆਂ ਹੈ। ਜਿਵੇਂ ਤੁਸੀਂ ਵੇਖਿਆ ਹੋਣਾ ਵਿਦੇਸ਼ਾਂ ਦੇ ਵਿੱਚ ਕੁਝ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਲਿਆਉਣ ਦਾ ਇੱਥੇ ਇੰਤਜ਼ਾਮ ਨਹੀਂ ਹੁੰਦਾ। ਤਕਰੀਬਨ ਹੁਣ ਤੱਕ ਤਿੰਨ ਸੌ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਡੈੱਡ ਬੋਡੀਆਂ ਵੀ ਉਹ ਵੱਖ-ਵੱਖ ਭਾਰਤ ਦੇ ਕੋਨਿਆਂ ਦੇ ਵਿੱਚ ਜਿੱਥੋਂ ਵੀ ਕੋਈ ਹੁੰਦਾ ਹੈ ਉੱਥੇ ਭੇਜ ਚੁੱਕੇ ਹੈ। ਔਰ ਅਨੇਕਾਂ ਤਰ੍ਹਾਂ ਦੀਆਂ ਪੈਨਸ਼ਨਾਂ ਵੀ ਚੱਲਦੀਆਂ ਜੀ। ਸਮਾਜ ਭਲਾਈ ਦੇ ਅ, ਤਕਰੀਬਨ ਛੱਬੀ ਸਤਾਈ ਤਰ੍ਹਾਂ ਦੇ ਕਾਰਜ ਅ, ਟਰੱਸਟ ਵੱਲੋਂ ਚੱਲਦੇ ਹੈ। ਤੇ ਅਸੀਂ ਤਾਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਸੇਵਾਵਾਂ ਦਾ ਲਾਭ ਲਿਆ ਕਰੋ ਕਿ ਵਾਹਿਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ ਸਾਕ ਮੇਲ ਮਿਲਾਪ ਬਖਸ਼ਦਿਆਂ ਹੋਇਆਂ ਸੇਵਾ ਸਿਮਰਨ ਨਾਲ ਜੋੜ ਰੱਖੇ। ਤੇ ਨਾਲ ਅਸੀਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਨਾਲੇ ਵੀ ਬੇਨਤੀ, ਅਰਦਾਸ ਬੇਨਤੀ ਸਾਰੇ ਚਰਨਾਂ ਵਿੱਚ ਕਿ ਆਓ ਆਪਾਂ ਸਾਰੇ ਗੁਰੂ ਸਾਹਿਬਾਂ ਦੇ ਪਾਏ ਹੋਏ ਨੇ ਪੂਰੇ ਚੱਲ ਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ, ਜਿਨ੍ਹਾਂ ਨੇ ਸਾਡੇ ਦੇਸ਼, ਧਰਮ ਅਤੇ ਕੌਮ ਦੀ ਖਾਤਰ ਅ, ਆਪਣਾ ਸਾਰਾ ਸਰਬੰਸ ਹੀ ਵਾਰ ਦਿੱਤਾ। ਔਰ ਅਸੀਂ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਜਿਹੜੀ ਟੀਮ ਹੈ ਸਾਡੀ, ਸਾਡੇ ਮਹਿੰਦਰ ਸਰਸਵਾ ਜ਼ਿਲ੍ਹਾ ਪ੍ਰਧਾਨ, ਉਹਨਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਇੱਥੋਂ ਦੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਇੱਥੇ ਸਮਾਜ ਭਲਾਈ ਦੇ ਕਾਰਜ ਕਰਨ ਦਾ ਜੋ ਮੌਕਾ ਦਿੱਤਾ ਜੀ। ਧੰਨਵਾਦ ਜੀ।
ਔਰ ਨਾਲ ਹੀ ਆਪਣੇ ਨੇ ਜਿਹੜੇ ਹੈ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਸਰਸਵਾ ਜੀ ਔਰ ਆਪਣੇ ਨਾਲ ਮੌਜੂਦ ਨੇ। ਉਹ ਆਪਣੇ ਅ, ਦਰਸ਼ਕਾਂ ਨੂੰ ਔਰ ਜਿਹੜਾ ਹੈ ਸੇਵਾਦਾਰ ਅਤੇ ਜੋ ਵੀ ਆਪਣੇ ਅੱਖਾਂ ਦੇ ਕੈਂਪ ਦੇ ਵਿੱਚ ਮਰੀਜ਼ ਜਿਹੜੇ ਪਹੁੰਚੇ ਨੇ, ਉਹਨਾਂ ਨੂੰ ਥੋੜ੍ਹੀ ਜਾਣਕਾਰੀ ਦੇਣਗੇ ਆਪਣੇ ਕੈਂਪ ਬਾਰੇ। ਬਸ।
ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਪਿੰਡ ਆਜ਼ਮਵਾਲਾ ਦੀ ਉਸ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁੱਖ ਟਰੱਸਟੀ ਸਰਦਾਰ ਐਸ ਪੀ ਐਸ ਓਬਰਾਏ ਜੀ ਦੇ ਮਾਰਗਦਰਸ਼ਨ ਵਿੱਚ ਸੱਤ ਸੌ ਤੇਰ੍ਹਵਾਂ ਕੈਂਪ ਜ਼ਿਲ੍ਹਾ ਫ਼ਾਜ਼ਿਲਕਾ ਦੇ ਅੰਦਰ ਇਹ ਲੱਗਿਆ ਹੈ ਔਰ ਇਸ ਕੈਂਪ ਵਿੱਚ ਅੱਖਾਂ ਦੇ ਲੈਂਜ ਫਰੀ ਪਾਏ ਜਾਣਗੇ, ਐਨਕਾਂ ਫਰੀ ਦਿੱਤੀਆਂ ਜਾਣਗੀਆਂ ਔਰ ਦਵਾਈਆਂ ਵੀ ਫਰੀ ਵੰਡੀ ਜਾ ਰਹੀਆਂ। ਔਰ ਇਹਦੇ ਨਾਲ ਨਾਲ ਪਿੰਡ ਵੱਲੋਂ ਔਰ ਪੰਚਾਇਤ ਵੱਲੋਂ ਗੁਰੂ ਕਾ ਲੰਗਰ ਅਟੁੱਟ ਵਰਤਿਆ ਜਾ ਰਿਹਾ ਹੈ। ਚਾਹ ਪਾਣੀ ਦਾ ਸਾਰਾ ਵਿਵਸਥਾ ਬਹੁਤ ਬੜੀਆ ਇੱਥੇ, ਤੇ ਮੈਂ ਧੰਨਵਾਦੀ ਹਾਂ ਪੰਚਾਇਤ ਦਾ ਕਿ ਉਹਨਾਂ ਨੇ ਇੰਨਾ ਸੋਹਣਾ ਕੰਮ ਇੱਥੇ ਉਪਰਾਲਾ ਕਰਕੇ ਔਰ ਇਹਨਾਂ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ। ਤੇ ਮੇਰੇ ਨਾਲ ਫ਼ਾਜ਼ਿਲਕਾ ਜ਼ਿਲ੍ਹਾ ਦੀ ਟੀਮ ਔਰ ਮੇਰੇ ਨਾਲ ਉਪ ਪ੍ਰਧਾਨ ਸ਼੍ਰੀ ਵਿਪਨ ਜੀ ਖਾਲਸਾ ਸਾਹਿਬ ਔਰ ਬਾਕੀ ਟੀਮ ਦੇ ਮੈਂਬਰ ਸਾਹਿਬਾਨ ਪਹੁੰਚੇ ਨੇ, ਜੋ ਕਿ ਪੂਰੀ ਤਰ੍ਹਾਂ ਤਨ ਮਨ ਨਾਲ ਆਪਣੇ ਦੀ ਸੇਵਾ ਦੇ ਰਹੇ ਨੇ। ਤੇ ਮੇਰਾ ਕੋਸ਼ਿਸ਼ ਹੈ ਅਗਲਾ ਕੈਂਪ ਵੀ ਆਪਾਂ ਪਿੰਡਾਂ ਵਿੱਚ ਹੀ ਕਿਤੇ ਹੋਰ ਲਾਈਏ, ਜ਼ਰੂਰਤਮੰਦ ਜਿਹੜੇ ਮਰੀਜ਼ ਹੈ ਉਹ ਇਹਦਾ ਲਾਭ ਉਠਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜਿਹੜਾ ਹੈ ਆਪਣੇ ਪਿੰਡ ਆਜ਼ਮਵਾਲਾ ਤੋਂ ਆਪਣੇ ਨਾਲ ਸੇਵਾਦਾਰ ਜੀ ਮੌਜੂਦ ਨੇ, ਉਹ ਥੋੜ੍ਹੀ ਆਪਾਂ ਨੂੰ ਜਾਣਕਾਰੀ ਦੇਣਗੇ ਇੱਥੋਂ ਦੇ ਕੈਂਪ ਸੰਬੰਧੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜਾਣਕਾਰੀ ਤੇ ਇਹ ਹੈ ਵੀ ਬਹੁਤ ਵਧੀਆ ਚੱਲ ਰਿਹਾ ਤੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸਾਡੇ ਪਿੰਡ 'ਚ ਪਹਿਲੀ ਵਾਰੀ ਕੈਂਪ ਲੱਗਿਆ, ਅੱਗੇ ਕਦੇ ਨਹੀਂ ਲੱਗਿਆ ਗਾ। ਅੱਖਾਂ ਦਾ ਕੰਮ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਕਰਿਆ ਤੇ ਜਿਨ੍ਹਾਂ ਨੇ ਸਾਡੇ ਪਿੰਡ ਲਾਇਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਉਰਫ ਗੁੰਨਾ ਸਰਾਂ।
ਸਰ, ਆਪਣੀ ਜੀ ਇੱਥੋਂ ਕਲੱਬ ਬਣਿਆ ਹੋਇਆ, ਕੋਈ ਸੰਸਥਾ ਬਣੀ ਤੁਹਾਡੀ?
ਸੰਸਥਾ ਬਣੀ ਹੈ।
ਕੀ ਨਾਮ ਹੈ ਸੰਸਥਾ ਦਾ?
ਸੰਸਥਾ ਦਾ ਜੀ ਉਹ ਨਾਂ ਹੁਣ ਬਦਲਿਆ ਗਿਆ, ਪਹਿਲਾਂ ਹੋਰ ਸੀਗਾ ਤੇ ਹੁਣ ਹੋਰ ਰੱਖਿਆ।
ਅੱਛਾ, ਪੂਰੀ ਟੀਮ ਤੁਹਾਡੀ ਤੇ ਵਿੱਚ ਜੋ ਸੇਵਾ।
ਹਾਂ, ਟੀਮ ਸਾਰੀ ਸਾਡੀ ਇੱਥੇ ਮੌਜੂਦ ਹੈ।
ਅੱਛਾ ਅੱਛਾ। ਔਰ ਜਿਹੜੇ ਸਰਬੱਤ ਦਾ ਭਲਾ ਦੀ ਜਿਹੜੀ ਸੇਵਾਵਾਂ ਨਿਭਾ ਰਹੀ ਆ ਐਸ ਪੀ ਓਬਰਾਏ ਸਾਹਿਬ ਵੱਲੋਂ, ਉਹਨਾਂ ਦੀ ਸੇਵਾਵਾਂ ਨੂੰ ਅਮ, ਕੀ ਕਹੋਗੇ, ਕਿਸ ਤਰ੍ਹਾਂ ਦੀ ਸੇਵਾਵਾਂ ਨੇ?
ਬਹੁਤ ਵਧੀਆ ਜੀ, ਅਸੀਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਔਰ ਨਾਲ ਹੀ ਆਪਣੇ ਵਿਨੋਦ ਕੁਮਾਰ ਜੀ ਮੌਜੂਦ ਨੇ, ਜੋ ਕਿ ਸਰਬੱਤ ਭਲਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਨੇ।
ਸਤਿ ਸ਼੍ਰੀ ਅਕਾਲ ਜੀ।
ਉਹ ਆਪਾਂ ਨੂੰ ਕੈਂਪ ਸੰਬੰਧੀ ਥੋੜ੍ਹੀ ਜਾਣਕਾਰੀ ਦੇਣ।
सभी दर्शकों को ਸਰਬੱਤ ਦਾ ਭਲਾ ਚੈਰੀਟੇਬਲ ਟਰਸਟ की ओर से ਸਤਿ ਸ਼੍ਰੀ ਅਕਾਲ। ये सात सौ तेरहवां जो आई कैंप है, जांच शिविर प्लस ऑपरेशन का जो ये चल रहा है, मेन ट्रस्टी ਸਰਬੱਤ ਦਾ ਭਲਾ ਚੈਰੀਟੇਬਲ ਟਰਸਟ के हमारे सरदार एस पी सिंह जी ओबराय, उनकी रहनुमाई में फ़ाज़िलका इकाई के हमारे प्रधान महेंद्र जी सरसवा और उनकी पूरी टीम जो है आजमवाला में सरकारी सीनियर सेकेंडरी स्कूल में जो कैंप आज लगाया गया है, उसमें लगभग तीन सौ के करीब अभी ओ पी डी हो चुकी है और
ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ
रहेंगे। धन्यवाद।
ਔਰ ਵਾ ਪਿੰਡ ਦੇ ਜਿਹੜਾ ਹੈ ਉਹ
ਲੰਗਰ ਸ਼ੁਰੂ ਹੋ ਚੁੱਕਿਆ ਹੈ, ਲੰਗਰ ਜ਼ਰੂਰ ਛਕ ਕੇ ਜਾਣ। ਚਾਹ ਦਾ ਲੰਗਰ ਵੀ ਚੱਲ ਰਿਹਾ ਹੈ ਤੇ ਦਾਲ ਰੋਟੀ ਦਾ ਲੰਗਰ ਵੀ ਚੱਲ ਰਿਹਾ ਹੈ।
ਮਰੀਜ਼ ਵੀ ਵੱਖ-ਵੱਖ ਪਿੰਡਾਂ ਤੋਂ ਤੁਸੀਂ ਦੇਖ ਸਕਦੇ ਹੋ ਆਏ ਹੋਏ ਨੇ। ਔਰ
ਸਾਰੇ ਵੀਰ
ਉਹ ਤਾਂ ਮੈਂ ਇਹਦੇ ਨਹੀਂ ਬੋਲਣਾਗਾ।
ਲੰਗਰ ਜ਼ਰੂਰ ਛਕਣ, ਲੰਗਰ ਸ਼ੁਰੂ ਹੋ ਚੁੱਕਿਆ ਹੈ।
ਰੋਸ਼ਨ ਸਮਾਜ ਹੈ ਸਾਡੀ ਸੰਸਥਾ ਦਾ ਨਾਂ, ਰੋਸ਼ਨ ਸਮਾਜ।
ਹਾਂਜੀ, ਰੋਸ਼ਨ ਸਮਾਜ ਜਿਹੜਾ ਪਿੰਡ ਆਜ਼ਮਵਾਲਾ ਦੀ ਜਿਹੜੀ ਹੈ ਕਮੇਟੀ ਬਣੀ ਹੋਈ ਹੈ, ਉਹ ਪੂਰਾ ਸਹਿਯੋਗ ਕਰ ਰਹੀ ਹੈ।
ਸਾਰਿਆਂ ਦਾ ਨੰਬਰ ਲੱਗ ਜਾਏਗਾ, ਪਹਿਲਾਂ ਲੰਗਰ ਲੈ ਲਓ ਜਿਹਨਾਂ ਨੇ ਲੰਗਰ ਲੈਣਾ।
ਔਰ ਇੱਥੇ ਜਿਹੜੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਜਿਹੜੇ ਮੈਂਬਰ ਆ ਉਹ ਜਿਹੜਾ ਸੇਵਾ ਨਿਭਾ ਰਹੇ ਨੇ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜਾ ਹੈ ਲੋਕ ਇੱਥੇ ਪਹੁੰਚੇ ਨੇ। ਔਰ ਜਿਹੜਾ ਹੈ ਅੱਖਾਂ ਦਾ ਜਿਹੜਾ ਜਾਂਚ ਆਪ੍ਰੇਸ਼ਨ ਕੈਂਪ ਚੱਲ ਰਿਹਾ ਹੈ।
ਇਕਿਆਸੀ ਚਾਰ ਸੌ ਅਠਾਹਠ
ਰੋਸ਼ਨ ਸਮਾਜ ਹੈ ਜੀ, ਤੀਜੀ ਵਾਰੀ ਨਾਂ ਬਦਲਿਆ ਗਿਆ ਨਾ ਤਾਂ ਤਾਂ।
ਚੌਂਤੀ ਜ਼ੀਰੋ ਬਾਨਵੇਂ।
ਔਰ ਸੰਸਥਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਹ ਪਾਣੀ ਦਾ ਜਿਹੜਾ ਹੈ ਪ੍ਰਬੰਧ ਕੀਤਾ ਹੋਇਆ ਹੈ। ਔਰ ਜਿਹੜਾ ਹੈ ਬਹੁਤ ਵੱਡੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਡਾਕਟਰ ਐਸ ਪੀ ਓਬਰਾਏ ਵੱਲੋਂ। ਜਿਹੜਾ ਹੈ ਕਿ ਕੈਂਪ ਚੱਲ ਰਿਹਾ ਹੈ ਉਹ ਸੱਤ ਸੌ ਤੇਰ੍ਹਵਾਂ ਕੈਂਪ ਹੈ। ਔਰ ਇਸ ਤੋਂ ਇਲਾਵਾ ਵੀ ਅਨੇਕਾਂ ਸੇਵਾਵਾਂ ਜਿਹੜੀਆਂ ਹੈ ਡਾਕਟਰ ਐਸ ਬੀ ਓਬਰਾਏ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਬਹੁਤ ਵੱਡੀ ਸੇਵਾ ਕਰਦੇ ਨੇ ਡਾਕਟਰ ਐਸ ਬੀ ਓਬਰਾਏ, ਤੁਸੀਂ ਦੇਖ ਸਕਦੇ ਹੋ ਫੋਟੋ ਹੈ। ਔਰ ਜਿਹੜਾ ਕੈਂਪ ਆ ਪਿੰਡ ਆਜ਼ਮਵਾਲਾ ਦੇ ਵਿੱਚ ਚੱਲ ਰਿਹਾ ਹੈ।
ਗਿਰਦਾਵਰੀ ਦੇਵੀ ਤੀਰ ਵਾਲਾ, ਬਲਰਾਮ ਕਿਉਂ ਵਾਲਾ, ਕਿਉਂ ਵਾਲੀ ਢਾਬ।
ਇੱਧਰ ਜਿਹੜਾ ਹੈ ਨਿਗਾਹ ਚੈੱਕ ਹੋ ਰਹੀ ਹੈ, ਕੋਈ ਮਸ਼ੀਨ ਹੈ ਦੂਰਬੀਨ। ਔਰ ਜਿਹੜੇ ਡਾਕਟਰ ਜੀ ਬੈਠੇ ਨੇ, ਮਰੀਜ਼ ਦੇ ਜਿਹੜਾ ਚੈੱਕਅਪ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜਿਹੜਾ ਕੈਂਪ ਚੱਲ ਰਿਹਾ ਹੈ।
ਸਿਮਰਾ ਦੇਵੀ ਸਾਧੂਵਾਲਾ, ਕਲਿਆ ਗੁਰਮੀਤ ਕੌਰ ਕਲਿਆ ਦਾ।
ਇੱਧਰ ਦੇਖੋ ਸਰ।
ਨਾਮ ਹੈ YouTube ਤੇ Journalist Balkaran Singh Patti Sadiq. YouTube ਖੋਲ੍ਹੋ ਤੁਹਾਡਾ ਤੇ ਦੱਸ ਦੇਣਾ। ਇਹ ਡਾਕਟਰ ਜੀ ਆਪਣੇ ਨਾਲ ਮੌਜੂਦ ਨੇ, ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਹੁਣ। ਦੇਖੋ, ਥੋੜ੍ਹਾ ਜਿਹਾ ਵੀ ਪਰਚੀਆਂ ਨੋਟ ਕੀਤੀਆਂ ਜਾ ਰਹੀਆਂ ਨੇ। ਮਰੀਜ਼ ਜਿਹੜਾ ਹੈ ਅੱਖਾਂ ਦਾ ਜਿਹੜਾ ਜਾਂਚ ਆਪਰੇਸ਼ਨ ਕੈਂਪ ਦੇ ਵਿੱਚ ਜਿਹੜਾ ਹੈ ਸੇਵਾਵਾਂ ਦਾ ਲਾਭ ਉਠਾਉਣ ਲਈ ਇੱਥੇ ਆਏ ਹੋਏ ਨੇ ਔਰ ਜਿਹੜਾ ਬਹੁਤ ਹੀ ਵੱਡੀ ਸੇਵਾ ਨਿਭਾ ਰਹੇ ਨੇ। ਔਰ ਇਸ ਤਰ੍ਹਾਂ ਇੱਧਰ ਜਿਹੜਾ ਡਾਕਟਰ ਜੀ ਨੇ ਉਹ ਨਿਗਾਹ ਚੈੱਕ ਕਰ ਰਹੇ ਨੇ। ਇਸ ਤਰ੍ਹਾਂ ਮਸ਼ੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਜਿਹੜਾ ਹੈ ਨਿਗਾਹ ਚੈੱਕ ਕਰਕੇ ਮਰੀਜ਼ਾਂ ਨੂੰ ਜਿਹੜਾ ਹੈ ਸੇਵਾਵਾਂ ਦਾ ਲਾਭ ਦੇ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਔਰ ਜਿਹੜੀ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਇਹ ਸਭ ਤੋਂ ਪਹਿਲਾਂ ਤਾਂ ਮਸ਼ੀਨ ਜਿਹੜੀ ਦੂਰਬੀਨ ਜਿਸ ਚੈੱਕ ਕਰ ਰਹੇ ਹੋ ਕਿ ਕਿ ਇਸ ਦਾ ਕੀ ਨਾਮ ਹੈ ਜੀ ਔਰ ਕਿਸ ਤਰ੍ਹਾਂ ਜਿਹੜੀ ਸੇਵਾ
ਹਾਂਜੀ, ਇਹ ਕੈਰੇਟੋਮੀਟਰ ਹੈ, ਕੋਰਨੀਆ ਦਾ ਨਾ ਕਰਵੇਚਰ ਚੈੱਕ ਕਰਦੇ।
ਔਰ ਕਿਸ ਤਰ੍ਹਾਂ ਇਹਦੇ ਵਿੱਚ?
ਅੱਖ ਦੀ ਜਿਹੜੀ ਪੁਤਲੀ ਹੁੰਦੀ ਹੈ, ਉਹਦਾ ਕਰਵੇਚਰ ਚੈੱਕ ਕਰਕੇ ਫਿਰ ਅੱਖ ਦੀ ਲੰਬਾਈ ਚੈੱਕ ਕਰਦੇ ਹਾਂ ਉਸ ਮਸ਼ੀਨ ਤੇ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਾਂ ਲੈਂਜ ਦਾ ਨੰਬਰ ਚੈੱਕ ਕਰਦੇ ਹਾਂ, ਜਿਹੜਾ ਕਿ ਆਪਾਂ ਅੱਖ ਦੇ ਵਿੱਚ ਫਿੱਟ ਕਰਦੇ ਹਾਂ।
ਹਾਂਜੀ। ਔਰ ਸਰ, ਕਿੰਨੇ ਕੁ ਮਰੀਜ਼ ਤੁਸੀਂ ਦੇਖ ਚੁੱਕੇ ਹੋ ਇਸ ਤੋਂ ਪਹਿਲਾਂ?
ਅੱਜ ਲਗਭਗ ਆਪਾਂ ਪੈਂਤੀ ਚਾਲੀ ਮਰੀਜ਼ ਹੁਣ ਤੋਂ ਪਹਿਲਾਂ ਦੇਖ ਚੁੱਕੇ ਹੈਗੇ ਹਾਂ ਤੇ ਬਾਕੀ ਜਿੰਨੇ ਵੀ ਮਰੀਜ਼ ਆਣਗੇ, ਉਹਨਾਂ ਦਾ ਆਪਾਂ ਅੱਜ ਹੀ ਆਪਰੇਸ਼ਨ ਕਰਨਾ ਹੈਗਾ।
ਅੱਜ ਹੀ ਕਰ ਦੇਣਾ ਹੈ?
ਹਾਂਜੀ, ਅੱਜ ਹੀ।
ਜਿੰਨੇ ਵੀ ਮਰੀਜ਼ ਹੋਣਗੇ ਅੱਜ ਹੀ ਆਪਰੇਸ਼ਨ?
ਹਾਂ, ਜਿੰਨੇ ਵੀ ਮਰੀਜ਼ ਹੋਣਗੇ, ਉਹਨਾਂ ਦਾ ਨਾ ਅੱਜ ਏਕ ਜੋਤ ਅੱਖਾਂ ਦਾ ਹਸਪਤਾਲ ਹੈ ਗਊਸ਼ਾਲਾ ਰੋਡ ਤੇ, ਐਲ ਆਈ ਸੀ ਦਫ਼ਤਰ ਵਾਲੀ ਗਲੀ ਦੇ ਵਿੱਚ, ਉੱਥੇ ਸਾਰੇ ਆਪਰੇਸ਼ਨ ਬੜੇ ਹੀ ਅੱਛੀ ਤਕਨੀਕ ਦੇ ਨਾਲ ਤੇ ਬੜੀ ਸਮਝ ਦੇ ਨਾਲ ਕਰਕੇ ਤੇ ਅੱਜ ਉਹਨਾਂ ਨੂੰ ਛੁੱਟੀ ਦੇਣੀ ਹੈ।
ਹਾਂਜੀ ਹਾਂਜੀ। ਬਹੁਤ ਹੀ ਵੱਡੀ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਹੈ ਡਾਕਟਰਾਂ ਵੱਲੋਂ। ਜਿਹੜਾ ਹੈ ਜਿਹੜਾ ਇਸ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜਾ ਕੈਂਪ ਚੱਲ ਰਿਹਾ, ਉਸ ਦੇ ਸੰਬੰਧੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਕਿ ਅੱਜ ਹੀ ਜਿਹੜਾ ਹੈ ਜਿਹੜਾ ਹੈ ਮਰੀਜ਼ਾਂ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ, ਉਹਨਾਂ ਨੂੰ ਅੱਜ ਹੀ ਜਿਹੜੀ ਆ ਸੇਵਾਵਾਂ ਦਾ ਲਾਭ ਦਿੱਤਾ ਜਾਵੇਗਾ, ਆਪਰੇਸ਼ਨ ਕੀਤੇ ਜਾਣਗੇ। ਇੱਧਰ ਆਪਣੇ ਨਾਲ ਡਾਕਟਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਔਰ ਇੱਧਰ ਆਪਾਂ ਤੁਸੀਂ ਕਿ- ਕਿਸ ਤਰ੍ਹਾਂ ਜਿਹੜੀ ਹੈ ਨਿਗਾਹ ਚੈੱਕ ਕਰਕੇ ਔਰ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਦੇ?
ਇਹ ਸਰ ਅੱਖ ਦਾ ਨੰਬਰ ਲੈਂਸ ਚੈੱਕ ਕਰ ਰਹੇ ਹਾਂ ਸਰ ਅਸੀਂ। ਜਿਹੜਾ ਅੱਖ ਦੇ ਅੰਦਰ ਲੈਂਜ ਪਾਉਣਾ ਨਾ, ਉਹਦਾ ਨੰਬਰ ਚੈੱਕ ਕਰਕੇ ਅਸੀਂ ਜਾਂਚ ਕਰ ਰਹੇ ਹਾਂ ਸਰ।
ਹਾਂਜੀ। ਔਰ ਇੱਧਰ ਆਪਣੇ ਸੰਸਥਾ ਦੇ ਮੈਂਬਰ ਬੈਠੇ ਨੇ, ਥੋੜ੍ਹੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਔਰ ਸਰ, ਆਪਣੇ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੇ ਵਿੱਚ ਤੁਸੀਂ ਸੇਵਾ ਨਿਭਾ ਰਹੇ ਹੋ ਔਰ ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਜਿਹੜਾ ਹੈ?
ਭਲੇ ਵੱਲੋਂ ਹਾਂਜੀ। ਹਾਂਜੀ ਹਾਂਜੀ। ਆਪਣੇ ਵੱਲ ਤੋਂ ਬਹੁਤ ਅੱਛੀ ਸੇਵਾ ਨਿਭਾ ਰਹੇ ਹਾਂ ਜੀ। ਲੈਂਜ ਇੰਚਾਰਜ ਸਾਨੂੰ ਬਣਾ ਰੱਖਿਆ ਸੀ ਬਣਾ ਬਣਾ ਕੇ ਰਿਕਾਰਡ ਦੇ ਰਹੇ ਹਾਂ ਜੀ। ਨਾਲ ਦੀ ਨਾਲ ਲੈਂਜ ਪੈ ਰਹੇ ਜਾ ਕੇ ਅਬੋਹਰ ਦੇ ਵਿੱਚ। ਹਾਂਜੀ, ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ।
ਔਰ ਡਾਕਟਰ ਐਸ ਪੀ ਓਬਰਾਏ ਜਿਹੜਾ ਹੈ, ਐਡੀ ਵੱਡੀ ਸੰਸਥਾ ਦਾ ਜਿਹੜਾ ਮੈਨੇਜਰ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਵਾਸਤੇ ਸਾਡੇ ਕੋਲ ਕਹਿਣ ਨੂੰ ਸ਼ਬਦ ਹੀ ਨਹੀਂ ਹੈ, ਇੱਕ ਪਰਮਾਤਮਾ ਦਾ ਰੂਪ ਹੈ ਜੀ, ਜੋ ਆਲ ਵਰਲਡ ਦੇ ਵਿੱਚ ਇੱਕ ਬੜੇ ਅੱਛੇ ਡੋਨੇਟ ਕਰ ਰਹੇ ਆ ਜੀ। ਪੰਜ ਸਟੇਟ ਨੂੰ ਪੈਨਸ਼ਨ ਦੇ ਰਹੇ ਆ ਜੀ। ਜੋ ਬੀਬੀ ਵਿਧਵਾ, ਬੱਚੇ ਛੋਟੇ, ਕਮਾਉਣ ਵਾਲਾ ਨਹੀਂ, ਕੋਈ ਮੰਜੇ ਤੇ ਪੇਸ਼ੈਂਟ ਪਿਆ ਕੈਂਸਰ ਦਾ, ਕਿਡਨੀ ਵਗੈਰਾ ਦਾ, ਸਭ ਸਭ ਦੀ ਹੈਲਪ ਕਰ ਰਹੇ ਆ ਜੀ। ਹਾਂਜੀ, ਓਬਰਾਏ ਸਾਹਿਬ ਦੀ ਤਾਂ ਕੋਈ ਦੇਣ ਨਹੀਂ ਦੇ ਸਕਦਾ ਜੀ।
Thank you sir. ਹਾਂਜੀ, ਡਾਕਟਰ ਐਸ ਪੀ ਓਬਰਾਏ ਵੱਲੋਂ ਜਿਹੜਾ ਹੈ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਕਹਿਣਾ ਕਿ ਕੈਂਸਰ ਦੇ ਮਰੀਜ਼, ਕਿਡਨੀ ਦੇ ਔਰ ਹਰੇਕ ਤਰ੍ਹਾਂ ਦੇ ਜਿਹੜਾ ਹੈ ਮਰੀਜ਼ਾਂ ਦੀ ਜਿਹੜਾ ਦੇਖਭਾਲ ਕਰ ਰਹੇ, ਜਿਹੜਾ ਲਾਭ ਦੇ ਰਹੇ ਨੇ। ਔਰ ਐਸ ਪੀ ਓਬਰਾਏ ਨੂੰ ਜਿਹੜਾ ਹੈ ਸੇਵਾਦਾਰਾਂ ਦੇ ਵੱਲੋਂ ਔਰ ਮਰੀਜ਼ਾਂ ਦੇ ਵੱਲੋਂ ਰੱਬ ਦਾ ਦਰਜਾ ਦਿੱਤਾ ਗਿਆ ਹੈ ਵੀ ਉਹ ਪਰਮਾਤਮਾ ਤੋਂ ਕੋਈ ਘੱਟ ਨਹੀਂ। ਔਰ ਆਪਣੇ ਨਾਲ ਵਿਨੋਦ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੀ ਸੰਸਥਾ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਔਰ ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ, ਥੋੜ੍ਹਾ ਜਿਹਾ ਦੱਸੋ।
ਹਾਂਜੀ, ਸੰਸਥਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਤੇ ਪਿੰਡ ਆਜ਼ਮਵਾਲਾ ਵਿਖੇ ਅੱਜ ਕੈਂਪ ਲਗਾਇਆ ਗਿਆ ਅੱਖਾਂ ਦਾ। ਅਸੀਂ ਇੱਥੇ ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਇਹਨਾਂ ਨੂੰ ਲਾਈਨ ਵਾਈਜ਼ ਭੇਜ ਰਹੇ ਹਾਂ ਤੇ ਬਹੁਤ ਵਧੀਆ ਸੰਸਥਾ ਦਾ ਜਿਹੜਾ ਉਪਰਾਲਾ ਹੈ, ਇਹਦੇ ਵਿੱਚ ਹਿੱਸਾ ਲਿਆ। Thank you, ਧੰਨਵਾਦ ਸੰਸਥਾ ਦਾ।
ਇੱਧਰ ਹੈ ਜਿਹੜਾ ਹੈ ਦਵਾਈਆਂ ਦਾ ਜਿਹੜਾ ਹੈ ਮੈਡਮ ਜਿਹੜਾ ਹੈ ਉਹ ਦਵਾਈਆਂ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਮੈਡਮ, ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਤੁਸੀਂ? ਕਿਸ ਤਰ੍ਹਾਂ ਦੀ, ਕਿਹੜੀ ਕਿਹੜੀ ਦਵਾਈ ਦੇ ਰਹੇ ਹੋ, ਕਿਸ ਤਰ੍ਹਾਂ ਦੇ ਰਹੇ ਹੋ?
ਸਰ, ਇਹਦੇ ਵਿੱਚ ਇੱਕ ਲੁਬਰੀਕੇਟਿੰਗ, ਐਂਟੀਬਾਇਓਟਿਕ, ਠੀਕ ਹੈ, ਤੇ ਸਵੈਲਿੰਗ ਤੋਂ, ਠੀਕ ਹੈ, ਸਾਰੇ ਹਰੇਕ ਤਰ੍ਹਾਂ ਦੀ ਦਵਾਈ ਦੇ ਰਹੇ ਹਾਂ।
ਔਰ ਪਰਚੀ ਤੁਹਾਡੇ ਕੋਲ ਹੁੰਦੀ, ਉੱਤੇ ਨੂੰ ਲਿਖਿਆ ਹੁੰਦਾ ਉਹ ਦਵਾਈ?
ਹਾਂਜੀ, ਜੋ ਵੀ ਡਾਕਟਰ ਸਾਹਿਬ ਦਵਾਈ ਦਿੰਦੇ ਆ, ਉਹ ਅਸੀਂ ਦੇ ਰਹੇ ਹਾਂ।
ਦਵਾਈਆਂ ਦੇਖ ਸਕਦੇ ਹੋ ਅੱਖਾਂ ਦੀਆਂ। ਔਰ ਇੱਧਰ ਜਿਹੜੇ ਡਾਕਟਰ ਬੈਠੇ ਹੋਏ ਨੇ, ਜਿਹੜਾ ਹੈ ਨਿਗਾਹ ਚੈੱਕ ਕਰਕੇ ਪਰਚੀ ਦੇ ਉੱਤੇ ਜਿਹੜਾ ਹੈ ਲਿਖ ਕੇ ਔਰ ਟ੍ਰੀਟਮੈਂਟ ਜਿਹੜਾ ਉਹ ਦੇ ਰਹੇ ਨੇ। ਪਿੰਡ ਆਜ਼ਮਵਾਲਾ ਵਿਖੇ ਜਿਹੜਾ ਅੱਖਾਂ ਦਾ ਕੈਂਪ ਚੱਲ ਰਿਹਾ। ਜਿਹੜਾ ਵੀ ਮਰੀਜ਼ ਕੋਈ ਵੀਰ ਲਾਈਵ ਦੇ ਵਿੱਚ ਦੇਖ ਰਿਹਾ ਹੈ ਅਬੋਹਰ ਦੇ ਏਰੀਏ ਦੇ ਵਿੱਚ ਔਰ ਫ਼ਾਜ਼ਿਲਕਾ ਦੇ ਏਰੀਏ ਦੇ ਵਿੱਚ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਜਿਹੜਾ ਹੈ ਕੈਂਪ ਦਾ ਸੇਵਾਵਾਂ ਦਾ ਲਾਭ ਲੈ ਸਕਦੇ ਨੇ। ਔਰ ਆਪਣੇ ਨਾਲ ਡਾਕਟਰ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਇੱਕ ਵਾਰ। ਉਹ ਮਰੀਜ਼ ਨੂੰ ਜਿਹੜਾ ਹੈ ਦਵਾਈ ਲਿਖ ਕੇ ਦੇ ਰਹੇ ਨੇ। ਡਾਕਟਰ ਐਸ ਪੀ ਓਬਰਾਏ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੱਤ ਸੌ ਤੇਰ੍ਹਵਾਂ ਅੱਖਾਂ ਦਾ ਜਾਂਚ ਆਪ੍ਰੇਸ਼ਨ ਕੈਂਪ ਪਿੰਡ ਆਜ਼ਮਵਾਲਾ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਚੱਲ ਰਿਹਾ ਹੈ। ਔਰ ਜਿਹੜਾ ਹੈ ਡਾਕਟਰਾਂ ਵੱਲੋਂ ਔਰ ਸੇਵਾਦਾਰਾਂ ਦੇ ਵੱਲੋਂ ਮਨ ਤਨ ਤਨਦੇਹੀ ਨਾਲ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਹੈ ਔਰ ਆਪਣੇ ਨਾਲ ਡਾਕਟਰ ਜੀ ਮੌਜੂਦ ਨੇ, ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ
ਔਰ ਸਰ, ਆਪਣਾ ਅੱਜ ਦਾ ਦਿਨ ਅੱਖਾਂ ਦਾ ਕੈਂਪ ਚੱਲ ਰਿਹਾ ਔਰ ਕੈਂਪ ਦੇ ਵਿੱਚ ਦੇ ਸੰਬੰਧੀ ਆਪਣੇ ਦਰਸ਼ਕਾਂ ਨੂੰ ਔਰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਭ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਜ਼ਮਵਾਲਾ ਦੇ ਵਿੱਚ ਅਸੀਂ ਇੱਕ ਅੱਖਾਂ ਦਾ ਕੈਂਪ, ਚੈੱਕਅਪ ਕੈਂਪ ਲਗਾਇਆ। ਇੱਥੇ ਅਸੀਂ ਸਭ ਤੋਂ ਜ਼ਿਆਦਾ ਟਾਰਗੇਟ ਕਰ ਰਹੇ ਹਾਂ ਕਿ ਕਿਸੇ ਨੂੰ ਜੋ ਪ੍ਰੀਵੈਂਟੇਬਲ ਕਾਜ਼ ਆਫ ਬਲਾਈਂਡਨੈਸ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਅੰਧਾਪਣ ਨੂੰ ਆਪਾਂ ਪ੍ਰੀਵੈਂਟ ਕਰ ਸਕਦੇ, ਬਚਾ ਸਕਦੇ ਹਾਂ, ਉਹਨਾਂ ਨੂੰ ਜ਼ਿਆਦਾ ਅਸੀਂ ਟਾਰਗੇਟ ਕਰ ਰਹੇ ਹਾਂ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਸਫੇਦ ਮੋਤੀਆ ਆਉਂਦਾ, ਫਿਰ ਰਿਫਰੈਕਟਿਵ ਐਰਰ ਭਾਵ ਚਸ਼ਮੇ ਦੇ ਨੰਬਰ, ਫਿਰ ਉਹ ਤੋਂ ਬਾਅਦ ਅਸੀਂ ਅਗਰ ਚਾਲੀ ਸਾਲਾਂ ਤੋਂ ਬਾਅਦ ਹਰ ਕਿਸੇ ਨੂੰ ਚਸ਼ਮਾ ਨੇੜੇ ਦਾ ਲੱਗਦਾ ਹੈ, ਜਿਸ ਨੂੰ ਅਸੀਂ ਪ੍ਰੈਸਬਾਇਓਪੀਆ ਕਹਿੰਦੇ ਹਾਂ।
ਉੱਚੀ ਬੋਲੋ।
ਪਲੱਸ ਉਹਦੇ ਨਾਲ ਅਸੀਂ ਹੋਰ ਡਿਜ਼ੀਜ਼ਸ ਨੂੰ ਵੀ ਅਸੀਂ ਇਵੈਲੂਏਟ ਕਰ ਰਹੇ ਹਾਂ। ਅਗਰ ਸਾਨੂੰ ਲੱਗਦਾ ਹੈ ਕਿ ਕਿਸੇ ਬੰਦੇ ਨੂੰ ਜ਼ਰੂਰਤ ਹੈ ਫਰਦਰ ਜਾਂਚ ਕਰਾਉਣ ਦੀ, ਤਾਂ ਅਸੀਂ ਉਹਨਾਂ ਨੂੰ ਫਰਦਰ ਐਡਵਾਈਸ ਕਰ ਰਹੇ ਹਾਂ ਕਿ ਤੁਹਾਨੂੰ ਇਸ ਚੀਜ਼ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਅਤੇ ਅਸੀਂ ਫ੍ਰੀ ਮੋਤੀਆ ਦੀ ਸਰਜਰੀ ਜਿਹੜੀ ਹੈਗੀ ਹੈ, ਉਹ ਫ੍ਰੀ ਅਸੀਂ ਕਰ ਰਹੇ ਹਾਂ।
ਔਰ ਸਰ, ਜਿਹੜੀ ਸੰਸਥਾ ਡਾਕਟਰ ਐਸ ਪੀ ਓਬਰਾਏ ਦੇ ਵੱਲੋਂ ਜਿਹੜੀ ਨਿਭਾਈ ਜਾ ਰਹੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਇਸ ਦੀ ਸੇਵਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਹੈ। ਇਹ ਉਸ ਉਹਨਾਂ ਲੋਕਾਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਲੋਕਾਂ ਨੂੰ ਫੈਸਿਲਿਟੀ ਨਹੀਂ ਪਹੁੰਚ ਪਾਉਂਦੀ ਜਾਂ ਜਿਨ੍ਹਾਂ ਲੋਕਾਂ ਲਈ ਸ਼ਹਿਰ ਜਾ ਕੇ ਆਪਰੇਸ਼ਨ ਕਰਵਾਉਣਾ ਬਹੁਤ ਔਖਾ ਹੈ, ਅਤੇ ਉਹਨਾਂ ਲਈ ਇੱਕ ਬਹੁਤ ਅੱਛਾ ਉਪਰਾਲਾ ਹੈ। ਜਾਂ ਜਿਨ੍ਹਾਂ ਨੂੰ ਘਰੋਂ ਤੰਗੀ ਹੈ, ਜੋ ਇੱਕ ਪੈਸਾ ਨਾ ਹੋਣ ਦੇ ਕਰਕੇ ਆਪਣੀ ਨਜ਼ਰ ਠੀਕ ਨਹੀਂ ਕਰ ਪਾ ਰਹੇ ਜਾਂ ਦਿਨਚਰਿਆ ਦਾ ਕੰਮ ਨਹੀਂ ਕਰ ਪਾ ਰਹੇ, ਇਹ ਉਹਨਾਂ ਲਈ ਬਹੁਤ ਲਾਭਦਾਇਕ ਹੈ। ਸੋ ਅਸੀਂ ਇਸ ਚੀਜ਼ ਨੂੰ ਬਹੁਤ ਅੱਛਾ ਮੰਨਦੇ ਹਾਂ। ਇਹ ਆਪਾਂ ਨੂੰ ਐਜ਼ ਅ ਹਿਊਮਨ ਬੀਇੰਗ ਵੀ ਇੱਕ ਸਮਾਜ ਸੇਵਾ ਕਰਨੀ ਚਾਹੀਦੀ, ਸਭ ਨੂੰ ਕਰਨਾ ਚਾਹੀਦਾ।
Thank you. ਔਰ ਮਰੀਜ਼ਾਂ ਦੇ ਵੱਲੋਂ ਔਰ ਡਾਕਟਰਾਂ ਦੇ ਵੱਲੋਂ ਜਿਹੜੀਆਂ ਸੇਵਾਵਾਂ ਨੇ ਹੈਗੇ, ਡਾਕਟਰ ਦੇ ਵੱਲੋਂ ਔਰ ਸੰਸਥਾ ਨੂੰ ਜਿਹੜਾ ਜਿਹੜਾ ਐਸ ਪੀ ਓਬਰਾਏ ਵੱਲੋਂ ਕਹੇ ਜਿਹੜਾ ਹੈ ਸ਼ਬਦ ਕਹੇ ਗਏ ਨੇ ਕਿ ਉਹ ਜਿਹੜਾ ਹੈ ਜਿਹੜੇ ਆਮ ਲੋਕ, ਗਰੀਬ ਵਰਗ ਦੇ ਲੋਕ ਜਿਹੜੀ ਆਪਣੀ ਨਿਗਾਹ ਦਾ ਇਲਾਜ ਨਹੀਂ ਕਰਵਾ ਸਕਦੇ, ਜਿਨ੍ਹਾਂ ਕੋਲ ਪੈਸੇ ਬਹੁਤ ਘੱਟ ਹੁੰਦੇ ਨੇ ਔਰ ਇਲਾਜ ਬਹੁਤ ਮਹਿੰਗੇ ਹੁੰਦੇ ਨੇ, ਔਰ ਜਿਹੜਾ ਹੈ ਸੰਸਥਾ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ ਔਰ ਜਿੱਥੇ ਕਿ ਉਹ ਆਮ ਲੋਕ ਜਿਹੜਾ ਹੈ ਇਸ ਸੇਵਾਵਾਂ ਦਾ ਲਾਭ ਲੈ ਸਕਦੇ ਨੇ। ਡਾਕਟਰ ਐਸ ਪੀ ਓਬਰਾਏ ਵੱਲੋਂ ਨੂੰ ਹਰੇਕ ਜਿਹੜਾ ਹੈ ਮਰੀਜ਼ ਔਰ ਹਰੇਕ ਲੋਕ ਜਿਹੜਾ ਹੈ ਦੁਆਵਾਂ ਦੇ ਰਹੇ ਨੇ ਕਿ ਐਡੀ ਵੱਡੀ ਸੇਵਾ ਨਿਭਾ ਰਹੇ ਨੇ ਔਰ ਰੱਬ ਦਾ ਦਰਜਾ ਦਿੱਤਾ ਜਾ ਰਿਹਾ ਹੈ ਡਾਕਟਰ ਐਸ ਪੀ ਓਬਰਾਏ ਨੂੰ ਕਿ ਉਹ ਰੱਬ ਤੋਂ ਘੱਟ ਨਹੀਂ। ਜਿਹੜਾ ਹੈ ਅੱਖਾਂ ਦੇ ਨਾਲ ਜਹਾਨ ਨੂੰ ਦੇਖਿਆ ਜਾ ਸਕਦਾ ਹੈ ਔਰ ਅੱਖਾਂ ਦੇ ਨਾਲ ਹੀ ਸਭ ਕੁਛ ਹੈ, ਜੇ ਅੱਖਾਂ ਹੈ ਨਹੀਂ ਤਾਂ ਕੁਝ ਵੀ ਨਹੀਂ। ਔਰ ਜਿਹੜਾ ਅੱਖਾਂ ਦਾ ਦਾਨ, ਨਿਗਾਹ ਦਾਨ ਕਰ ਰਹੇ ਨੇ ਡਾਕਟਰ ਐਸ ਪੀ ਓਬਰਾਏ ਔਰ ਇੱਧਰ ਆਪਣੇ ਨਾਲ ਡਾਕਟਰ ਜੀ ਮੌਜੂਦ ਨੇ, ਇੱਕ ਵਾਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਇਸ?
ਅ, ਸਰ ਦੇਖੋ, ਅੱਜ ਇੱਕ ਜੋ ਫ੍ਰੀ ਕੈਂਪ ਹੈਗਾ, ਜਿਹਦੇ ਵਿੱਚ ਅਸੀਂ ਕਿ ਕੈਟਰੈਕਟ ਸਰਜਰੀ ਫ੍ਰੀ ਕਰ ਰਹੇ ਹਾਂ ਜਾਂ ਜ਼ਰੂਰਤ ਦੇ ਹਿਸਾਬ ਨਾਲ ਕਿਸੇ ਨੂੰ ਪ੍ਰੈਸਬਾਇਓਪੀਆ ਹੈ ਤਾਂ ਅਸੀਂ ਉਹਨਾਂ ਨੂੰ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਨੇੜੇ ਦੇ ਚਸ਼ਮੇ, ਇਹ ਸਭ ਫ੍ਰੀ ਕੀਤਾ ਜਾ ਰਿਹਾ। ਬਾਕੀ ਹਰ ਤਰ੍ਹਾਂ ਦੀ ਮੈਡੀਸਨ ਹੈ, ਹਰ ਤਰ੍ਹਾਂ ਦਾ ਚੈੱਕਅਪ ਇੱਥੇ ਫ੍ਰੀ ਹੋ ਰਿਹਾ ਜੀ। ਸ਼ੁਕਰੀਆ।
ਹੋਰ ਵੀ ਜਿਹੜਾ ਹੈ ਵੱਖ ਵੱਖ ਪਿੰਡਾਂ ਤੋਂ ਆਏ ਹੋਏ ਨੇ। ਵਿੱਚ ਹੀ ਫਿਰਦੇ ਜੀ ਸਾਰੇ ਕੋਈ ਮਿਕਸ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਜੀ?
ਹੋਈਆਂ ਸਰਵਿਸ ਜੀ।
ਅੱਛਾ, ਕੀ ਦਿੱਕਤ ਰਹਿੰਦੀ ਤੁਹਾਨੂੰ?
ਅੱਖਾਂ ਦੇ ਦੋਨਾਂ ਚਿੱਟਾ ਪੈ ਆਪਰੇਸ਼ਨ ਹੋਣਾ, ਲੈਂਸ ਪੈਣਾ ਦੋਨਾਂ।
ਹਾਂਜੀ। ਅੱਛਾ ਅੱਛਾ। ਔਰ ਸੰਸਥਾ ਦੇ ਵਿੱਚ ਜਿਹੜਾ ਤੁਹਾਡਾ ਅੱਜ ਨਿਗਾਹ ਦੇ ਵਿੱਚ ਜਿਹੜਾ ਜੋ ਵੀ ਦਿੱਕਤ ਹੋਊਗੀ, ਜੇ ਤੁਹਾਡੇ ਪਰਮਾਤਮਾ ਔਰ ਅਜੇ ਵਿੱਚ ਹੱਲ ਹੁੰਦਾ, ਤੁਹਾਡੀ ਨਿਗਾਹ ਬਿਲਕੁਲ ਸਹੀ ਹੁੰਦੀ ਹੈ।
ਹਾਂਜੀ।
ਕੀ ਕਿੰਨੀਆਂ ਕੁ ਦੁਆਵਾਂ ਦਓਗੇ ਤੁਸੀਂ ਡਾਕਟਰ ਐਸ ਬੀ ਓਬਰਾਏ ਨੂੰ, ਜਿਹਨਾਂ ਜਿਹੜੇ ਮੁਹਿੰਮ ਚਲਾ?
ਅੱਖਾਂ ਬਿਨਾਂ ਤਾਂ ਕੁਝ ਹੁੰਦਾ ਹੀ ਨਹੀਂ ਜੀ।
ਹਾਂਜੀ ਹਾਂਜੀ।
ਅੱਖਾਂ ਤਾਂ ਵਧੀਆ ਬਣ ਜਾਣ ਤਾਂ ਫਿਰ ਬ- ਦਵਾਈ ਦਵਾਈ ਜੀ, ਹਰੇਕ ਦਾ ਭਲਾ ਹੋਵੇਗਾ।
ਕਿੱਥੋਂ ਆਏ ਸਰ?
ਅਬੋਹਰ ਸੇਠ ਫਾਰਮ।
ਕਿੱਥੋਂ ਆਏ ਮਾਤਾ ਜੀ?
ਆਜਮਲ।
ਹਾਂਜੀ ਅੰਕਲ ਜੀ, ਕਿੱਥੋਂ ਆਏ ਹੋ?
ਤੀਰ ਵਾਲੇ।
ਸਤੀਰ ਵਾਲੇ। ਕੀ ਦਿੱਕਤ ਰਹਿੰਦੀ ਤੁਹਾਨੂੰ?
ਆਹ ਅੱਖ ਚੈੱਕ ਕਰਾਉਣੀ ਹੈ ਜੀ।
ਦਿੱਕਤ ਰਹਿੰਦੀ ਹੈ, ਘੱਟ ਦਿਖਦਾ?
ਹਾਂਜੀ ਹਾਂਜੀ।
ਮਾਤਾ ਜੀ, ਕਿੱਥੇ ਆਏ ਹੋ?
ਘੱਟ ਦੇ ਦੋ, ਮੋਬਾਈਲ ਨੰਬਰ ਹੀ ਨਹੀਂ ਦੇ।
ਅੱਛਾ, ਕਿਹੜੀ ਥਾਂ ਤੋਂ ਆਏ ਹੋ?
ਆਜਮਲ।
ਕਿੱਥੋਂ ਆਏ ਹੋ?
ਆਜਮਲੇ ਤੋਂ ਆ।
ਆਜਮਲ ਤੋਂ ਨੌਕਲੀ ਹੈ। ਕਿੱਥੋਂ ਆਏ ਬਾਬਾ ਜੀ?
ਸਤੀਰ।
ਸਤੀਰ ਵਾਲੇ ਤੋਂ। ਤੁਸੀਂ ਅੰਕਲ ਜੀ ਕਿੱਥੋਂ ਆਏ ਹੋ?
ਢਾਬਾਂ ਤੋਂ ਜੀ।
ਢਾਬਾ। ਦੇਖ ਸਕਦੇ ਹੋ ਤੁਸੀਂ ਜਿਹੜਾ ਹੈ ਲੋਕ ਮਰੀਜ਼ ਆ ਜਿਹੜੇ ਕੈਂਪ ਦਾ ਲਾਭ ਲੈਣ ਲਈ, ਕੋਈ ਸ਼ਤੀਰ ਵਾਲੇ ਤੋਂ ਆਇਆ, ਫਾਜ਼ਿਲਕਾ ਤੋਂ ਆਇਆ, ਕੋਈ ਅਬੋਹਰ ਤੋਂ ਆਇਆ, ਕੋਈ ਨੌਕਲ ਹੈ, ਜਿਹੜਾ ਵੱਖ-ਵੱਖ ਪਿੰਡਾਂ ਤੋਂ ਜਿਹੜਾ ਹੈ। ਹੈਂ
ਮੈਂ ਕਿਹਾ ਅਖਬਾਰ ਵਾਲੇ ਆਈ ਜਾਂਦੇ ਜੀ।
ਕੋਈ ਗੱਲ। ਔਰ ਵੱਖ-ਵੱਖ ਜਿਹੜਾ ਹੈ ਪਿੰਡਾਂ ਤੋਂ ਜਿਹੜਾ ਮਰੀਜ਼ ਇੱਥੇ ਅੱਖਾਂ ਦਾ ਜਿਹੜਾ ਕੈਂਪ ਚੱਲ ਰਿਹਾ, ਉਸ ਦਾ ਸੇਵਾਵਾਂ ਦਾ ਲਾਭ ਲੈਣ ਲਈ ਪਹੁੰਚੇ ਹੋਏ ਨੇ। ਔਰ ਮਾਤਾ ਜੀ ਨੂੰ, ਕਿਹੜੇ ਪਿੰਡ ਤੋਂ ਮਾਤਾ ਤੁਸੀਂ?
ਚੂੜੀ ਵਾਲੇ।
ਚੂੜੀ ਵਾਲਾ ਤੋਂ। ਕੀ ਦਿੱਕਤ ਰਹਿੰਦੀ ਮਾਤਾ ਜੀ ਤੁਹਾਨੂੰ?
ਅੱਖ ਬਣਵਾਉਣੀ ਹੈ।
ਬਣਵਾਉਣੀ ਹੈ। ਮਾਤਾ ਜੀ, ਜਿਹੜਾ ਕੈਂਪ ਚੱਲ ਰਿਹਾ, ਅੱਜ ਤੁਹਾਡੀ ਅੱਖ ਬਣ ਜੂਗੀ, ਤੁਹਾਨੂੰ ਵਧੀਆ ਦਿਖਣ ਲੱਗ ਜੂਗਾ। ਔਰ ਜਿਹੜਾ ਇਹ ਸੇਵਾਵਾਂ ਚਲਾ ਰਹੇ ਨੇ ਡਾਕਟਰ ਐਸ ਪੀ ਓਬਰਾਏ, ਇਹਨਾਂ ਨੂੰ ਕਿੰਨੀਆਂ ਕੁ ਦੁਆਵਾਂ ਦੋਗੇ, ਕੀ ਕਹੋਗੇ ਇਹਨਾਂ ਬਾਰੇ ਜੀ?
ਤਾਂ ਵਧੀਆ ਲੱਗੇ ਹੋਏ।
ਚੰਗਾ ਕਰ ਰਹੇ ਨੇ।
ਚੰਗਾ ਚੰਗਾ।
ਕਿਹੜੀ ਥਾਂ ਤੋਂ ਮਾਤਾ ਜੀ ਤੁਸੀਂ?
ਟੇਲਾ ਵਾਲੇ।
ਤੁਸੀਂ ਮਾਤਾ ਜੀ ਕਿੱਥੋਂ ਆਏ ਹੋ? ਹਾਂਜੀ, ਤੁਸੀਂ ਮਾਤਾ ਜੀ?
ਖਿੱਪਾਂ।
ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ। ਕਿਹੜੀ ਥਾਂ ਤੋਂ ਮਾਤਾ ਜੀ? ਆਜਮ ਵਾਲਾ। ਕਿਹੜੀ ਥਾਂ ਤੋਂ ਬਾਬਾ ਜੀ?
ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਦਾਨੇ ਵਾਲੇ ਤੋਂ।
ਦਾਨੇ ਵਾਲੇ ਤੋਂ। ਕੀ ਦਿੱਕਤ ਰਹਿੰਦੀ ਤੁਹਾਨੂੰ?
ਨਹੀਂ, ਮੁੰਡਾ ਹੋਰ ਆ, ਉਹਦੇ ਅੱਖ ਦੀ ਦਿੱਕਤ ਆ।
ਅੱਖ 'ਚ ਦਿੱਕਤ। ਕਿੱਥੋਂ ਆਏ ਬਾਬਾ ਜੀ?
ਆਜਮ ਵਾਲੇ।
ਔਰ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਜਿਹੜਾ ਹੈ ਲੋਕ ਇੱਥੇ ਆਪਣੀਆਂ ਅੱਖਾਂ ਦਾ ਜਾਂਚ ਆਪਰੇਸ਼ਨ ਕੈਂਪ ਦੇ ਵਿੱਚ ਪਹੁੰਚੇ ਨੇ ਔਰ ਜਿੱਥੇ ਕਿ ਆ ਆਮ ਲੋਕ ਜਿਹੜਾ ਹੈ ਇਸ ਮੁਹਿੰਮ ਦਾ ਲਾਭ ਲੈ ਨੇ। ਜਿਹੜਾ ਗਰੀਬ ਬੰਦਾ ਹੈ, ਜਿਸ ਦੇ ਇਲਾਜ ਅੱਖਾਂ ਦਾ ਬਹੁਤ ਹੀ ਮਹਿੰਗਾ ਹੁੰਦਾ ਹੈ, ਜਿੱਥੇ ਕਿ ਦਸ ਤੋਂ ਪੰਦਰਾਂ ਹਜ਼ਾਰ ਇਲਾਜ ਦੇ ਵਿੱਚ ਖਰਚ ਹੁੰਦਾ ਹੈ, ਪਰ ਇਹ ਜਿਹੜਾ ਡਾਕਟਰ ਐਸ ਪੀ ਓਬਰਾਏ ਦੇ ਵੱਲੋਂ ਫ੍ਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜਾ ਲੋਕ ਆਮ ਲੋਕ ਇਸ ਦਾ ਲਾਭ ਉਠਾ ਰਹੇ ਨੇ। ਔਰ ਅੱਖਾਂ ਦੇ ਨਾਲ ਹੀ ਸਾਰਾ ਜਹਾਨ ਨੂੰ ਆਪਾਂ ਦੇਖਿਆ ਦੇਖ ਸਕਦੇ ਹਾਂ। ਜੇ ਅੱਖਾਂ ਨਾਲ ਅੱਖਾਂ ਹੀ ਨਾ ਹੋਈਆਂ ਤਾਂ ਉਸ ਦੇ ਬਿਨਾਂ ਕੁਛ ਨਹੀਂ। ਤੇ ਡਾਕਟਰ ਐਸ ਪੀ ਓਬਰਾਏ ਨੂੰ ਲੋਕ ਕਿਸ ਤਰ੍ਹਾਂ ਅ, ਦੇਖਦੇ ਨੇ ਔਰ ਕਿਸ ਤਰ੍ਹਾਂ ਦੀ ਸੇਵਾ ਅ, ਨਿਭਾ ਰਹੇ ਨੇ, ਉਹ ਆਪਾਂ ਜਾਣਾਂਗੇ। ਮਰੀਜ਼ ਉਹਨਾਂ ਨੂੰ ਕਿੰਨੀਆਂ ਕੁ ਦਵਾਵਾਂ ਦੇ ਰਹੇ ਨੇ, ਕਿਸ ਤਰ੍ਹਾਂ। ਦੱਸਿਓ ਜੀ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਬਾਬਾ ਜੀ?
ਆਜਮਲ ਤੋਂ।
ਔਰ ਜਿਹੜੇ ਡਾਕਟਰ ਐਸ ਪੀ ਓਬਰਾਏ ਸੇਵਾ ਨਿਭਾ ਰਹੇ ਨੇ, ਸੇਵਾਦਾਰ ਸੇਵਾ ਨਿਭਾ ਰਹੇ ਨੇ, ਕੀ ਕਹੋਗੇ ਇਸ ਸੇਵਾ ਨੂੰ?
ਬਹੁਤ ਵਧੀਆ ਜੀ, ਸ਼ਲਾਘਾਯੋਗ।
ਸ਼ਲਾਘਾ। ਔਰ ਅੱਖਾਂ ਨਾਲ ਹੀ ਜਿਹੜਾ ਜਹਾਨ ਦੇਖਿਆ ਜਾ ਸਕਦਾ ਹੈ, ਇਹਨਾਂ ਬਿਨਾਂ ਕੁਝ ਨਹੀਂ।
ਜਹਾਨ ਦੇਖਦਾ ਜੀ। ਕੁਝ ਨਹੀਂ।
ਔਰ ਕਿੱਥੋਂ ਆਏ ਬਾਬਾ ਜੀ ਤੁਸੀਂ?
ਆਜ਼ਮਵਾਲਾ ਆਜ਼ਮਵਾਲਾ ਤੋਂ ਹੀ।
ਤੁਸੀਂ? ਇਹ ਨੌਕਰ ਔਰ ਸਾਰੇ ਜਿਹੜਾ ਹੈ ਕਈ ਨੌਕਰ ਨੇ, ਕਈ ਬਾਹਰੋਂ ਆਏ ਹੋਏ ਨੇ। ਇੱਧਰ ਸੇਵਾਵਾਂ ਸੇਵਾਦਾਰਾਂ ਵੱਲੋਂ ਜਿਹੜੀ ਹੈ ਲਗਾਤਾਰ ਸੇਵਾ ਨਿਭਾਈ ਜਾ ਰਹੀ ਹੈ, ਪਰਚੀਆਂ ਕੱਟੀਆਂ ਜਾ ਰਹੀਆਂ। ਔਰ ਇੱਧਰ ਵੀ ਲੰਗਰ ਦਾ ਜਿਹੜਾ ਹੈ ਖਾਸ ਪ੍ਰਬੰਧ ਕੀਤਾ ਹੋਇਆ ਹੈ।
ਇੱਥੇ ਫਿਰੋਗੇ, ਲੱਗ ਜੂ ਪਤਾ ਕੰਮ ਦਾ।
ਔਰ ਜਿਹੜੀ ਸੰਗਤ ਲੈ- ਅਹ ਪਹੁੰਚੀ ਹੈ ਇੱਥੇ ਔਰ ਅੱਖਾਂ ਦਾ ਜਿਹੜਾ ਚੈੱਕਅਪ ਕਰਾਉਣ ਲਈ, ਉਹਦੇ ਵਿੱਚ ਜਿਹੜਾ ਹੈ ਲੰਗਰ ਮਰੀਜ਼ਾਂ ਨੂੰ ਛਕਾਇਆ ਜਾ ਰਿਹਾ ਤਾਂ ਕਿ ਉਹ। ਬਾਈ ਜੀ, ਆ ਬੂਟ ਲਾਹ ਕੇ ਬਿਠਾਓ ਯਾਰ, ਬੂਟ ਲਾਹ ਕੇ ਬਿਠਾਓ ਇਹਨਾਂ ਨੂੰ ਸਾਈਡ ਤੇ, ਫਿਰ ਆ ਸਿਸਟਮ ਅੰਦਰ ਹੀ ਗੰਦੀ ਹੋ ਜਾਂਦੀ, ਫਿਰ ਬੈਠੋ ਕਿਵੇਂ।
ਕਰਵਾ।
ਚਾਹ ਪਾਣੀ ਦਾ ਇੱਥੇ ਖਾਸ ਪ੍ਰਬੰਧ ਕੀਤਾ ਹੈ, ਲੰਗਰ ਦਾ ਵੀ ਕੀਤਾ ਗਿਆ ਹੈ। ਔਰ ਇੱਧਰ ਜਿਹੜਾ ਹੈ ਚਾਹ ਬਣ ਰਹੀ ਨੇ, ਸੇਵਾਦਾਰ ਸੇਵਾ ਨਿਭਾ ਰਹੇ ਨੇ। ਚਾਹ ਬਣਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜਾ ਪਿੰਡ ਹੈ ਤੁਹਾਡਾ?
ਆਜਮਵਾਲਾ। ਆਜਮਵਾਲਾ ਜੀ।
ਅੱਛਾ, ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਅੱਜ ਤੁਸੀਂ?
ਬਹੁਤ ਵਧੀਆ ਜੀ, ਮਹਾਰਾਜ ਦੀ ਚੜ੍ਹਦੀ ਕਲਾ ਜੀ।
ਅਹ ਚਾਹ ਦੀ ਬਣਾ ਰਹੇ ਸੀ, ਚਾਹ ਚਾਹ ਦੀ ਸੇਵਾ ਨਿਭਾ ਰਹੇ ਹੋ?
ਚਾਹ ਦੀ ਇਕੱਲੀ ਜੀ।
ਔਰ ਜਿਹੜਾ ਕੈਂਪ ਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਲੰਗਰ ਦੀ ਸੇਵਾ ਹੀ ਚੱਲ ਲੰਗਰ ਦੀ ਸੇਵਾ ਹੀ ਚੱਲ ਰਹੀ ਹੈ ਜੀ।
ਕੈਂਪ ਜਿਹੜਾ ਤੁਹਾਡੇ ਪਿੰਡ ਲੱਗ ਰਿਹਾ, ਕੀ ਕੀ ਕਹਿਣਾ ਚਾਹੋਗੇ ਇਸ ਕੈਂਪ ਬਾਰੇ?
ਬਹੁਤ ਵਧੀਆ ਜੀ, ਪ੍ਰਧਾਨਾਂ ਨੂੰ ਬਹੁਤ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇਸੇ ਤਰ੍ਹਾਂ ਹੀ ਕੰਮ ਸਾਡਾ ਚੱਲਦਾ ਰਹੇ ਜੀ, ਸੇਵਾ ਅਸੀਂ ਨਿਭਾਉਂਦੇ ਰਹੀਏ ਜੀ ਤੇ ਪਿੰਡ ਦੀ ਚੜ੍ਹਦੀ ਕਲਾ ਹੋਵੇ।
ਹਾਂਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸੇਵਾ ਇਸ ਤਰ੍ਹਾਂ ਦੀ ਨਿਭਾਉਣੀ ਚਾਹੀਦੀ ਹੈ ਹਰੇਕ ਬੰਦੇ ਨੂੰ, ਆਮ ਵਰਗ ਸਮਾਜ ਨੂੰ, ਔਰ ਜਿਹੜਾ ਹੈ ਜਿਸ ਦੇ ਨਾਲ ਹੀ ਚੜ੍ਹਦੀ ਕਲਾ ਹੋ ਸਕਦੀ ਹੈ। ਜਿਹੜੇ ਆਮ ਲੋਕ ਨੇ ਉਹ ਇਸ ਮੁਹਿੰਮ ਦਾ ਲਾਭ ਉਠਾ ਸਕਦੇ ਨੇ ਔਰ ਸੇਵਾਦਾਰ ਜਿਹੜੇ ਹੈ ਉਹ ਪ੍ਰਧਾਨਾਂ ਨੂੰ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਦੁਆਵਾਂ ਕਰਦੇ ਨੇ ਵੀ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ। ਔਰ ਇੱਧਰ ਜਿਹੜਾ ਹੈ ਪਿੰਡ ਆਜ਼ਮਵਾਲਾ ਦੇ ਵਿੱਚ ਅ, ਜਿਹੜਾ ਕੈਂਪ ਚੱਲ ਰਿਹਾ ਹੈ, ਅੱਖਾਂ ਦਾ ਜਾਂਚ ਆਪਰੇਸ਼ਨ ਫ੍ਰੀ ਕੈਂਪ, ਜੇ ਜਿਹੜੇ ਵੀ ਵੀਰ ਲਾਈਵ ਦੇ ਵਿੱਚ ਜੁੜੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਪਿੰਡ ਹਬੋਰ ਔਰ ਫ਼ਾਜ਼ਿਲਕਾ ਏਰੀਏ ਦੇ ਵਿੱਚ ਜਿਹੜਾ ਹੈ ਜੋ ਵੀ ਅੱਖਾਂ ਦਾ ਮਰੀਜ਼ ਹੈ, ਉਹ ਇੱਥੇ ਆ ਕੇ ਆਪਣੀ ਅੱਖਾਂ ਦਾ ਚੈੱਕਅਪ ਕਰਵਾ ਸਕਦਾ ਹੈ। ਪਿੰਡ ਆਜ਼ਮਵਾਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪਹੁੰਚ ਕਰਕੇ ਜਿਹੜਾ ਚੱਲ ਰਿਹਾ ਕੈਂਪ ਦਾ ਮੁਹਿੰਮ ਦਾ ਜਿਹੜਾ ਲਾਭ ਉਠਾ ਸਕਦਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਆਜ਼ਮਵਾਲਾ ਵਿਖੇ ਐਸ ਪੀ ਓਬਰਾਏ ਵੱਲੋਂ ਸੱਤ ਸੌ ਤੇਰ੍ਹਵਾਂ ਕੈਂਪ ਜਾਂਚ ਆਪਰੇਸ਼ਨ ਕੈਂਪ ਚੱਲ ਰਿਹਾ ਹੈ ਔਰ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਹੈ ਜਿਨ੍ਹਾਂ ਦੇ ਆਪਰੇਸ਼ਨ ਹੋਣਗੇ, ਉਹ ਅੱਜ ਹੀ ਉਹਨਾਂ ਦੇ ਆਪਰੇਸ਼ਨ ਕਰਕੇ ਦਿੱਤੇ ਜਾਣਗੇ ਔਰ ਜਿਹੜੇ ਲੈਂਜ ਪੈਣੇ ਨੇ ਔਰ ਜਾਂ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜੀ ਹੈ ਆਪਰੇਸ਼ਨ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ ਅੱਖਾਂ ਦੇ ਸੰਬੰਧੀ, ਉਹ ਅੱਜ ਹੀ ਜਿਹੜਾ ਹੈ ਇਲਾਜ ਕੀਤਾ ਜਾਵੇਗਾ। ਔਰ ਇਹ ਇਲਾਜ ਨੂੰ ਡੇਟ ਪਹਿਲਾਂ ਤਰੀਕਾਂ ਦਿੱਤੀਆਂ ਜਾਂਦੀਆਂ ਸਨ ਔਰ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਹੀ ਜਿਹੜਾ ਹੈ ਅੱਖਾਂ ਦੇ ਆਪਰੇਸ਼ਨ ਔਰ ਲੈਂਜ ਪਾਏ ਜਾਣਗੇ ਔਰ ਕੈਂਪ ਦੇ ਵਿੱਚ ਮਰੀਜ਼ ਜਿਹੜਾ ਹੈ ਉਹ ਲਾਭ ਉਠਾਉਣ ਲਈ ਪਹੁੰਚੇ ਹੋਏ ਨੇ। ਔਰ ਆਪਣੇ ਨਾਲ ਸੇਵਾਦਾਰ ਮੌਜੂਦ ਨੇ ਮੈਡਮ। ਅਸੀਂ ਮੈਡਮ ਜੀ, ਹਰ ਵਾਰ ਜਿਹੜੇ ਸੇਵਾ ਬਹੁਤ ਨਿਭਾ ਰਹੇ ਨੇ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਤਾਂ ਜੀ ਤੁਹਾਨੂੰ ਬਹੁਤ ਬਹੁਤ ਵਧਾਈ ਜੀ, ਤੁਸੀਂ ਪਹਿਲੇ ਲੇਡੀਜ਼ ਹੋ ਮੇਰੇ ਹਿਸਾਬ ਨਾਲ ਸੰਸਥਾ ਦੇ ਵਿੱਚ ਜਿਹੜਾ ਹੈ ਤੁਸੀਂ ਸੇਵਾ ਨਿਭਾ ਰਹੇ ਹੋ। ਕੀ ਕਹਿਣਾ ਚਾਹੋਗੇ ਸੰਸਥਾ ਬਾਰੇ? ਔਰ
ਇਹਨਾਂ ਵਾਸਤੇ ਕੁਝ ਵੀ ਕਿਹਾ ਜਾਵੇ ਉਹ ਕਮ ਹੀ ਹੈ, ਠੀਕ ਹੈ ਨਾ?
ਹਾਂਜੀ,
ਬਹੁਤ ਹੀ ਚੰਗੀ ਸੇਵਾ ਹੋ ਰਹੀ ਹੈ ਬਈ ਅੱਖਾਂ ਦੇ ਕੈਂਪ ਲੱਗੀ ਜਾਂਦੇ ਹੈ, ਬਈ ਇੰਨੀ ਲੋਕਾਂ ਨੂੰ ਪੈਨਸ਼ਨ ਵੰਡੀ ਜਾਂਦੇ ਹੈ, ਤੇ ਇੰਨਾ ਜ਼ਿਆਦਾ ਓਬਰਾਏ ਸਰ ਦਾ ਸਹਿਯੋਗ ਹੈ ਬਈ ਅਸੀਂ ਤਾਂ ਕਹਿੰਦਾ ਉਹਨਾਂ ਦਾ ਬਸ ਹੱਥ ਸਾਡੇ ਸਿਰ ਤੇ ਰਹੇ, ਅਸੀਂ ਐਵੇਂ ਹੀ ਸੇਵਾ ਕਰਦੇ ਰਹੀਏ।
ਔਰ ਕਿੰਨੇ ਟਾਈਮ ਤੋਂ ਮੈਡਮ ਤੁਸੀਂ ਇਸ ਸੰਸਥਾ ਦੇ ਵਿੱਚ ਜੁੜੇ ਹੋ?
ਮੈਂ ਦੋ ਹਜ਼ਾਰ ਬਾਰਾਂ ਜਾਂ ਤੇਰਾਂ ਦੇ ਵਿੱਚ ਸਟਾਰਟਿੰਗ 'ਚ।
ਦੋ ਹਜ਼ਾਰ ਬਾਰਾਂ ਸਤਾਰਾਂ ਤੋਂ?
ਹਾਂਜੀ ਹਾਂਜੀ।
ਉਹ ਕਾਫੀ ਟਾਈਮ ਹੋ ਗਿਆ ਤੁਹਾਨੂੰ।
ਹਾਂਜੀ ਹਾਂਜੀ।
ਔਰ ਤੁਹਾਨੂੰ ਇਹ ਸੰਸਥਾ ਦੇ ਵਿੱਚ ਜੁੜਨ ਲਈ ਕਿਸ ਨੇ ਪ੍ਰੇਰਿਤ ਕੀਤਾ ਸੀ?
ਮਹਿੰਦਰ ਸਰ ਨੇ।
ਮਹਿੰਦਰ ਸਾਹਿਬ।
ਹਾਂਜੀ, ਜੋ ਸਾਡੇ ਪ੍ਰਧਾਨ ਹੈਗੇ ਹੁਣ।
ਔਰ ਇਹ ਤੁਹਾਡੇ ਹਾਂਜੀ ਹਾਂਜੀ, ਤੁਹਾਡਾ ਪਿੰਡ ਦੀ?
ਮੇਰਾ ਪਿੰਡ ਨਿਹਾਲ ਖੇੜਾ।
ਹਾਂਜੀ।
ਔਰ ਮੈਂ ਐਕਸ ਪੰਚਾਇਤ ਮੈਂਬਰ ਰਹਿ ਚੁੱਕੀ ਹਾਂ। ਇਸਕੇ ਇਲਾਵਾ ਮੈਂ ਆਸ਼ਾ ਵਰਕਰ ਦੀ ਜੋਬ ਵੀ ਕਰਦੀ ਹਾਂ। ਇਸ ਇੱਥੇ ਮੈਨੂੰ ਆ ਕੇ ਇੰਨਾ ਚੰਗਾ ਲੱਗਦਾ ਹੈ, ਸੇਵਾ ਭਾਵ, ਸੇਵਾ ਦੀ ਸੇਵਾ ਹੋ ਜਾਂਦੀ ਹੈ, ਨਾਲੇ ਪੁੰਨ ਨਾਲੇ ਫਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਾਲੇ ਫੋਨ ਨਾਲੇ ਫਲੀਆਂ। ਤੁਹਾਡੀਆਂ ਬੇਟੀਆਂ ਨੇ ਦੋਨੋਂ?
ਨਹੀਂ, ਇਹ ਨਿਊ welcome ਹੈਗੇ, ਆਪਣੇ ਸੇਵਾ ਦੀ ਭਾਵਨਾ ਨਾਲ ਆਏ ਆ, ਅੱਗੇ ਤੋਂ ਆਪਣੇ ਨਾਲ ਰਹਿਣ।
ਤੁਹਾਡੇ ਪਿੰਡ ਦੇ?
ਨਹੀਂ, ਚੂੜੀ ਵਾਲੀ।
ਅੱਛਾ ਅੱਛਾ। ਔਰ ਜਿਹੜਾ ਹੈ ਮੈਡਮ ਵੱਲੋਂ ਜਿਹੜਾ ਹੈ ਨਵੇਂ ਸੇਵਾਦਾਰ ਵੀ ਤਿਆਰ ਕੀਤੇ ਰਹੇ ਨੇ। ਇੱਧਰ ਅੱਖਾਂ ਦੀ ਜਿਹੜਾ ਨਿਗਾਹ ਇਸ ਸੰਬੰਧੀ ਜਿਹੜੇ ਚਸ਼ਮੇ ਦਿੱਤੇ ਜਾ ਰਹੇ ਨੇ ਔਰ ਉਹਨਾਂ ਦੇ ਨੰਬਰ ਅਕੋਰਡਿੰਗ। ਔਰ ਜਿਹੜਾ ਹੈ ਹੁਣ ਗੱਲਬਾਤ ਕਰਾਂਗੇ ਡਾਕਟਰ ਜੀ ਆਪਣੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਤੁਸੀਂ ਇੱਥੇ?
ਅਸੀਂ
ਜਿਵੇਂ ਡਾਕਟਰ ਸਾਹਿਬ ਦੇ ਹਿਸਾਬ ਨਾਲ ਐਨਕ ਦੀ ਨਜ਼ਰ ਦੀ ਐਨਕ ਤੇ ਅਸੀਂ ਉਹਨਾਂ ਦੇ ਹਿਸਾਬ ਨਾਲ ਨਜ਼ਰ ਦੀ ਐਨਕ ਦੇ ਰਹੇ ਹਾਂ।
ਔਰ ਕਿਹੜੇ ਕਿਹੜੇ ਨੰਬਰ ਦੀ ਤੁਹਾਡੇ ਉਪਲਬਧ ਹੈ ਜਿਹੜੀ ਉਹ ਮਰੀਜ਼ ਨੂੰ ਤੁਸੀਂ?
ਆਪਣੇ ਕੋਲ ਇੱਕ ਨੰਬਰ ਤੋਂ ਲੈ ਕੇ ਢਾਈ ਨੰਬਰ ਤੱਕ ਦੀ ਐਨਕ ਉਪਲਬਧ ਹੈ।
ਅੱਛਾ ਅੱਛਾ ਔਰ ਕਿੰਨੇ ਮਰੀਜ਼ਾਂ ਨੂੰ ਤੁਸੀਂ ਐਨਕਾਂ ਅੱਜ ਦੇ ਚੁੱਕੇ ਹੋ?
ਅੱਜ ਤਕਰੀਬਨ ਪੰਜਾਹ ਕੁ ਮਰੀਜ਼ਾਂ ਨੂੰ ਦੇ ਚੁੱਕੇ ਹਾਂ।
ਪੰਜਾਹ ਮਰੀਜ਼ਾਂ ਨੂੰ?
ਹਾਂਜੀ, ਬਾਕੀ ਹਾਲੇ ਚੱਲ ਰਿਹਾ, ਜਿਵੇਂ ਹੋਏਗਾ ਉਸ ਹਿਸਾਬ ਨਾਲ।
ਔਰ ਹਾਂਜੀ, ਸਾਰੇ ਜਿਹੜੇ ਲਾਈਵ 'ਚ ਜੁੜੇ ਹੈ, ਉਹਨਾਂ ਨੂੰ ਇੱਕ ਵਾਰ ਫਿਰ ਮੈਸੇਜ ਲਗਾਇਆ ਜਾ ਰਿਹਾ ਕਿ ਪਿੰਡ ਆਜ਼ਮਵਾਲਾ ਵਿਖੇ ਜਿਹੜਾ ਅੱਖਾਂ ਦਾ ਜਾਂਚ ਆਪਰੇਸ਼ਨ ਕੈਂਪ ਚੱਲ ਰਿਹਾ, ਅਬੋਹਰ ਔਰ ਫ਼ਾਜ਼ਿਲਕਾ ਦੇ ਵਿਚਾਲੇ ਜਿਹੜਾ ਪਿੰਡ ਹੈ, ਜਿੱਥੇ ਕਿ ਫ੍ਰੀ ਜਾਂਚ ਆਪਰੇਸ਼ਨ ਕੈਂਪ ਅੱਜ ਹੀ ਜਿਹੜਾ ਹੈ ਉਹਨਾਂ ਦਾ ਇਲਾਜ ਕੀਤਾ ਜਾਵੇਗਾ ਬਿਲਕੁਲ ਫ੍ਰੀ। ਜਿਹੜਾ ਵੀ ਇਹ ਕੈਂਪ ਦੇ ਵਿੱਚ ਲਾਈਵ ਦੇਖ ਰਿਹਾ ਹੈ, ਉਹ ਆ ਕੇ ਆਪਣੇ ਮਰੀਜ਼ ਦਾ ਭੇਜਣ ਅਤੇ ਲਾਭ ਲੈ ਸਕਦਾ ਹੈ। ਔਰ ਸਾਰੇ ਵੀਰਾਂ ਨੂੰ ਬੇਨਤੀ ਹੈ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰੋ ਔਰ ਦੁਬਾਰਾ ਫਿਰ ਜੁੜਾਂਗੇ, ਤਦ ਤੱਕ ਲਈ ਧੰਨਵਾਦ। ਮਿਸਾਲ ਨਿਊਜ਼ ਦੇਖਦੇ ਰਹੋ।